ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਪਾਠ ਕਰਨ ਤੋਂ ਤੁਰੰਤ ਬਾਅਦ ਹੀ ਤੁਸੀਂ ਇਸ ਤਰੀਕੇ ਨਾਲ ਜਿੰਦਾ ਜਾਂ ਕਹਿ ਲਓ ਕਿ ਲੋਕ ਲਗਾ ਦਿੰਦੇ ਹੋ, ਤਾਂ ਮੰਨ ਕੇ ਚੱਲੋ ਉਸੇ ਵੇਲੇ ਹੀ ਤੁਹਾਡੀ ਅਰਦਾਸ ਪੂਰੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜੇਕਰ ਵੀਡੀਓ ਤੁਹਾਡੇ ਤੱਕ ਪਹੁੰਚ ਚੁੱਕੀ ਹੈ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ, ਇਸ ਨੂੰ ਫੁੱਲ ਵਾਚ ਜ਼ਰੂਰ ਕਰਿਓ। ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਅੱਜ ਦੀ ਵੀਡੀਓ ਬੜੀ ਹੀ ਗਿਆਨਮਈ ਤੇ ਮਹੱਤਵਪੂਰਨ ਤੁਹਾਡੇ ਲਈ ਸਾਬਿਤ ਹੋ ਜਾਵੇਗੀ। ਇਸ ਲਈ ਇਸ ਨੂੰ ਸਕਿਪ ਬਿਲਕੁਲ ਨਹੀਂ ਕਰਨਾ, ਕਿਉਂਕਿ ਅੱਧਾ ਅਧੂਰਾ ਗਿਆਨ ਹਮੇਸ਼ਾ ਖਤਰਨਾਕ ਹੁੰਦਾ ਹੈ। ਸਾਧ ਸੰਗਤ ਜੀ, ਆਓ ਜੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, ਆਪਾਂ ਅੱਜ ਵਾਲੀ ਵੀਡੀਓ ਵਿੱਚ ਗੱਲ ਕਰਾਂਗੇ, ਇੱਕ ਭਾਵਨਾ ਨੂੰ ਸਾਂਝਾ ਕਰਾਂਗੇ। ਤੁਸੀਂ ਜੋ ਵਿਸ਼ਵਾਸ, ਭਰੋਸਾ ਅਤੇ ਗੁਰਬਾਣੀ ਦੇ ਲਾਭ ਬਾਰੇ ਵੀ ਸਾਂਝ ਪਾ ਸਕਦੇ ਹੋ, ਉਹ ਵੀ ਇੱਕ ਪ੍ਰੇਰਕ ਹੁੰਦੀ ਹੈ, ਜਿਹੜਾ ਤੁਹਾਡੇ ਨਾਲ ਕਿਸੇ ਭੈਣ ਜਾਂ ਭਰਾ ਜਿਹੜਾ ਹੁੰਦਾ ਹੈ, ਤੁਸੀਂ ਇਹ ਮਤਲਬ ਕਿ ਗੁਰਬਾਣੀ ਦੀ ਕੋਈ ਵੀ ਜਿਵੇਂ ਤੁਕ ਹੋ ਗਈ ਜਾਂ ਕੁਝ ਵੀ ਗੁਰਬਾਣੀ ਦੇ ਰਿਲੇਟਡ ਕੋਈ ਗੱਲਬਾਤ ਹੋ ਗਈ, ਤੁਸੀਂ ਕਿਸੇ ਨਾਲ ਸਾਂਝੀ ਕਰ ਸਕਦੇ ਹੋ। ਇਸ ਦੇ ਨਾਲ ਵੀ ਤੁਹਾਨੂੰ ਬੜਾ ਪੁੰਨ ਲੱਗਦਾ ਹੈ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਬਣ ਜਾਂਦੇ ਹੋ ਜਿਹੜੇ ਤੁਸੀਂ ਕਿ ਗੁਰਬਾਣੀ ਦੀਆਂ ਗੱਲਾਂ ਇੱਕ ਦੂਸਰੇ ਨਾਲ ਸਾਂਝੀਆਂ ਕਰਦੇ ਹੋ। ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜੀ, ਗੁਰਬਾਣੀ ਦਾ ਪਾਠ ਕਰਨ ਤੋਂ ਬਾਅਦ ਇੱਕ ਖਾਸ ਜਿਹੜਾ ਕੰਮ ਤੁਸੀਂ ਕਰਨਾ ਹੈ, ਇੱਕ ਲੋਕ ਲਗਾਉਣਾ ਹੈ। ਜਿੰਦਰਾ ਕਿਸ ਤਰ੍ਹਾਂ ਲਗਾਉਣਾ ਹੈ ਕਿ ਜਿਸ ਨਾਲ ਤੁਹਾਡਾ ਹਰ ਕੰਮ ਸੁਖਮਈ ਹੋ ਜਾਵੇ, ਤੁਹਾਡੇ ਘਰ ਦੇ ਵਿੱਚ ਕੋਈ ਵੀ ਨੈਗੇਟਿਵ ਐਨਰਜੀ ਨਾ ਆ ਜਾਵੇ, ਤੁਹਾਡੇ ਸਰੀਰ ਵਿੱਚ ਕੋਈ ਵੀ ਮਾੜਾ ਦੁਸ਼ਪ੍ਰਭਾਵ ਨਾ ਪੈ ਜਾਵੇ। ਇਸ ਤਰ੍ਹਾਂ ਗੁਰੂ ਸਾਹਿਬ ਦੀ ਕਿਰਪਾ ਤੁਹਾਡੇ ਪਰਿਵਾਰ ਤੇ ਵਰਸਦੀ ਰਹੇਗੀ। ਸਭ ਤੋਂ ਪਹਿਲਾਂ ਅਸੀਂ ਇਹ ਗੱਲ ਸਮਝੀਏ, ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਤਾਂ ਸਿਰਫ ਇੱਕ ਰੂਟੀਨ ਜਾਂ ਰਿਵਾਜ ਨਹੀਂ ਹੁੰਦਾ, ਬਲਕਿ ਗੁਰੂ ਸਾਹਿਬ ਨਾਲ ਆਪਣਾ ਅਟੁੱਟ ਨਾਤਾ ਜੋੜਨ ਦਾ ਸਾਧਨ ਬਣ ਜਾਂਦਾ ਹੈ। ਪਰ ਸਾਧ ਸੰਗਤ ਜੀ, ਅਸਲ ਫਲ ਤਾਂ ਉਦੋਂ ਮਿਲਦਾ ਹੈ ਜਦੋਂ ਅਸੀਂ ਪੂਰੇ ਭਰੋਸੇ, ਪੂਰੇ ਵਿਸ਼ਵਾਸ ਨਾਲ ਗੁਰਬਾਣੀ ਜਪਦੇ ਹਾਂ। ਜੇ ਮਨ ਵਿੱਚ ਸ਼ੰਕਾ ਹੋਵੇ, ਫਿਰ ਚਾਹੇ ਅਸੀਂ ਕਿੰਨੀ ਵੀ ਬਾਣੀ ਪੜ੍ਹੀਏ, ਉਹਦਾ ਅਸਰ ਪੂਰਾ ਨਹੀਂ ਹੁੰਦਾ। ਇਹੀ ਗੱਲ ਮੈਂ ਕਈ ਵਾਰ ਤੁਹਾਨੂੰ ਦੱਸ ਚੁੱਕੀ ਹਾਂ ਜੀ। ਜਿਵੇਂ ਜੇ ਕੋਈ ਬੰਦਾ ਬਿਮਾਰੀ ਵਿੱਚ ਦਵਾਈ ਲੈਂਦਾ ਹੈ, ਪਰ ਦਿਲੋਂ ਵਿਸ਼ਵਾਸ ਨਹੀਂ ਕਰਦਾ ਕਿ ਇਹ ਦਵਾਈ ਠੀਕ ਮੈਨੂੰ ਕਰੇਗੀ ਜਾਂ ਨਹੀਂ, ਤਾਂ ਦਵਾਈ ਫਿਰ ਅਸਰ ਨਹੀਂ ਕਰਦੀ। ਉਸੇ ਤਰ੍ਹਾਂ ਜਦੋਂ ਤੱਕ ਅਸੀਂ ਗੁਰੂ ਸਾਹਿਬਾਨਾਂ ਦੇ ਉੱਤੇ ਭਰੋਸਾ ਨਹੀਂ ਰੱਖਦੇ, ਉਦੋਂ ਤੱਕ ਅਸੀਂ ਗੁਰਬਾਣੀ ਦੇ ਅਸਲ ਫਲ ਨੂੰ ਮਹਿਸੂਸ ਹੀ ਨਹੀਂ ਕਰ ਸਕਦੇ। ਸਾਨੂੰ ਯਾਦ ਹੈ, ਕਈ ਵਾਰੀ ਲੋਕ ਆਖਦੇ ਹਨ ਬਾਣੀ ਜਪ ਕੇ ਵੀ ਕੁਝ ਨਹੀਂ ਹੁੰਦਾ, ਪਰ ਅਸੀਂ ਹਮੇਸ਼ਾ ਆਖਦੇ ਹਾਂ, ਜੇ ਮਨ ਵਿੱਚ ਇਹੋ ਜਿਹਾ ਖਿਆਲ ਹੋਵੇ ਨਾ, ਫਿਰ ਕੁਝ ਵੀ ਨਹੀਂ ਹੋਣਾ, ਭਾਵੇਂ ਜਿੰਨੀ ਮਰਜ਼ੀ ਗੁਰਬਾਣੀ ਜਪੀ ਜਾਓ। ਜਦੋਂ ਤੁਹਾਡੇ ਮਨ ਵਿੱਚ ਪਹਿਲਾਂ ਹੀ ਨੈਗੇਟਿਵਿਟੀ ਭਰੀ ਹੋਈ ਹੈ, ਫਿਰ ਤੁਹਾਡਾ ਕੋਈ ਵੀ ਕਾਰਜ ਪੂਰਾ ਨਹੀਂ ਹੋ ਸਕਦਾ, ਕਿਉਂਕਿ ਜਿੱਥੇ ਭਰੋਸਾ ਨਹੀਂ ਉੱਥੇ ਕਿਰਪਾ ਦਾ ਦਰਵਾਜ਼ਾ ਕਿਵੇਂ ਖੁੱਲ੍ਹੇਗਾ। ਮੇਰੇ ਆਪਣੇ ਤਜਰਬੇ ਵਿੱਚ ਕਈ ਵਾਰੀ ਦੱਸਿਆ ਗਿਆ ਹੈ ਕਿ ਬਹੁਤ ਸਾਰੇ ਪਰਿਵਾਰ ਇੰਨੇ ਸੁਖੀ, ਇੰਨੇ ਖੁਸ਼ਹਾਲ ਹਨ, ਸਿਰਫ ਇਸ ਕਰਕੇ ਉਹ ਹਰ ਕੰਮ ਤੋਂ ਬਾਅਦ ਗੁਰੂ ਸਾਹਿਬ ਦਾ ਧੰਨਵਾਦ ਕਰਦੇ ਹਨ। ਉਹ ਕਦੇ ਵੀ ਆਪਣੇ ਕੰਮਾਂ ਦਾ ਸਿਰਾ ਸਿਰ ਤੇ ਨਹੀਂ ਲੈਂਦੇ। ਉਹ ਸਦਾ ਆਖਦੇ ਹਨ, ਗੁਰੂ ਦੀ ਕਿਰਪਾ ਨਾਲ ਸਭ ਕੁਝ ਹੋਇਆ। ਹੁਣ ਅਸੀਂ ਗੱਲ ਕਰਦੇ ਹਾਂ ਉਸ ਖਾਸ ਸ਼ਬਦ ਦੀ ਜੋ ਤੁਸੀਂ ਪਾਠ ਕਰਨ ਤੋਂ ਬਾਅਦ ਬਿਲਕੁਲ ਹੀ ਲੌਕ ਵਾਂਗ ਲਗਾ ਸਕਦੇ ਹੋ। ਜਿਸ ਤਰ੍ਹਾਂ ਕਿ ਇੱਕ ਜਿੰਦਰੇ ਵਾਂਗ ਇਹ ਸ਼ਬਦ ਹੈ, ਕਰਨ ਕਰਾਵਣ ਆਪੇ ਆਪ, ਸਦਾ ਸਦਾ ਨਾਨਕ ਹਰ ਜਾਪ। ਇਹ ਪੰਕਤੀ ਇੱਕ ਲੌਕ ਦਾ ਕੰਮ ਕਰਦੀ ਹੈ। ਇਸ ਦਾ ਅਰਥ ਹੈ ਕਿ ਜੋ ਕੁਝ ਵੀ ਕਰਨਾ ਤੇ ਕਰਵਾਉਣਾ ਹੈ, ਉਹ ਗੁਰੂ ਸਾਹਿਬ ਜੀ ਆਪ ਹੀ ਕਰਵਾਉਂਦੇ ਹਨ। ਅਸੀਂ ਸਿਰਫ ਮਾਧਿਅਮ ਹਾਂ। ਇਹ ਸ਼ਬਦ ਜਦੋਂ ਤੁਸੀਂ ਪਾਠ ਜਪਣ ਤੋਂ ਬਾਅਦ ਜਪਦੇ ਹੋ ਤਾਂ ਇੱਕ ਤਰ੍ਹਾਂ ਦਾ ਤੁਹਾਡੇ ਲਈ ਲੌਕ ਦਾ ਕੰਮ ਕਰਨਾ ਸ਼ੁਰੂ ਕਰ ਦੇਵੇਗਾ। ਜਿਵੇਂ ਤਾਲਾ ਲਗਾਉਣ ਤੋਂ ਬਾਅਦ ਲੌਕ ਲਾ ਦਿੱਤਾ ਜਾਂਦਾ ਹੈ, ਨਾ ਕੋਈ ਅਣਚਾਹੀ ਤਾਕਤ ਅੰਦਰ ਆ ਜਾਵੇ, ਉਸੇ ਹੀ ਤਰ੍ਹਾਂ ਇਹ ਸ਼ਬਦ ਤੁਹਾਡੇ ਪਾਠ ਨੂੰ ਤੁਹਾਡੇ ਮਨ ਵਿੱਚ, ਤੁਹਾਡੇ ਘਰ ਨੂੰ ਰੂਹਾਨੀ ਤੌਰ ਤੇ ਸੁਰੱਖਿਅਤ ਰੱਖਣਾ ਸ਼ੁਰੂ ਕਰ ਦੇਵੇਗਾ। ਇਸ ਵਿੱਚੋਂ ਇੱਕ ਬੜਾ ਹੀ ਸੁੰਦਰ ਸੰਦੇਸ਼ ਵੀ ਮਿਲਦਾ ਹੈ। ਪਹਿਲਾ ਕਦਮ ਸਾਡਾ ਹੁੰਦਾ ਹੈ। ਜਿਵੇਂ ਇੱਕ ਮਹਾਂਪੁਰਖ ਨੇ ਕਿਹਾ ਸੀ, ਤੂੰ ਪਹਿਲਾ ਪੈਰ ਤਾਂ ਆਪਣੇ ਆਪ ਚੁੱਕਦਾ, ਦੂਜਾ ਪੈਰ ਫਿਰ ਪਰਮਾਤਮਾ ਦੀ ਕਿਰਪਾ ਨਾਲ ਉੱਠਦਾ ਹੈ। ਸਾਡਾ ਸੁਝਾਅ ਹੈ ਕਿ ਅਸੀਂ ਚੰਗਾ ਕੰਮ ਕਰਨਾ, ਮਾਤਰਕ ਕੰਮ ਕਰਨਾ ਜਾਂ ਨਾ ਕਰਨਾ, ਪਰ ਜਦੋਂ ਅਸੀਂ ਇੱਕ ਵਾਰ ਚੰਗੇ ਰਸਤੇ ਤੇ ਚੱਲਣ ਦੀ ਕੋਸ਼ਿਸ਼ ਵੀ ਕਰਨੀ ਸ਼ੁਰੂ ਕਰ ਦੇਈਏ ਨਾ, ਤਾਂ ਗੁਰੂ ਸਾਹਿਬ ਅਗਲੇ ਸਾਰੇ ਜਿਹੜੇ ਰਾਹ ਹਨ ਆਸਾਨ ਕਰ ਦਿੰਦੇ ਹਨ। ਇਹ ਬਹੁਤ ਸਾਰੀ ਵੱਡੀ ਕਿਰਪਾ ਸਾਨੂੰ ਮਿਲ ਜਾਂਦੀ ਹੈ। ਅਸੀਂ ਆਪਣੇ ਜੀਵਨ ਦੀ ਹਰ ਇੱਕ ਚੀਜ਼ ਲਈ ਗੁਰੂ ਸਾਹਿਬਾਨਾਂ ਜੀ ਦਾ ਧੰਨਵਾਦ ਵੀ ਕਰਿਆ ਕਰੀਏ। ਸਾਡੇ ਕੋਲ ਜੋ ਵੀ ਹੈ, ਤੰਦਰੁਸਤੀ ਹੈ, ਰਿਸ਼ਤੇ ਨਾਤੇ ਹਨ, ਕਾਰੋਬਾਰ ਹੈ, ਸੰਤਾਨ ਹੈ, ਇਹ ਸਭ ਕੁਝ ਤਾਂ ਪਰਮਾਤਮਾ ਜੀ ਦੀ ਕਿਰਪਾ ਨਾਲ ਹੀ ਗੁਰੂ ਵੱਲੋਂ ਤਾਂ ਮਿਲਿਆ ਹੈ, ਉਹਨਾਂ ਦੀ ਕਿਰਪਾ ਸਦਕਾ ਹੀ ਮਿਲਿਆ ਹੈ। ਇਹ ਰੋਟੀ ਗੁਰੂ ਨੇ ਦਿੱਤੀ ਹੈ, ਉਹਦਾ ਵੀ ਸ਼ੁਕਰਾਨਾ। ਇਹ ਆਰਾਮ ਗੁਰੂ ਨੇ ਦਿੱਤਾ ਹੈ, ਉਹਦੇ ਲਈ ਵੀ ਸ਼ੁਕਰਾਨਾ। ਇਹ ਸਰੀਰ ਵੀ ਸਾਨੂੰ ਪਰਮਾਤਮਾ ਨੇ ਹੀ ਦਿੱਤਾ ਹੈ, ਉਹਦੇ ਲਈ ਵੀ ਸ਼ੁਕਰਾਨਾ। ਇਹ ਜੀਵਨ ਵੀ ਗੁਰੂ ਨੇ ਦਿੱਤਾ ਹੈ, ਉਹਦੇ ਲਈ ਵੀ ਕੋਟਾਨ ਕੋਟ ਸ਼ੁਕਰਾਨਾ। ਗੁਰੂ ਦੀ ਬਖਸ਼ਿਸ਼ ਹੈ ਤਾਂ ਗੁਰੂ ਸਾਹਿਬ ਕਦੇ ਕਮੀ ਨਹੀਂ ਰਹਿਣ ਦਿੰਦੇ, ਉਹਦੇ ਤੋਂ ਹੋਰ ਵਧਾ ਚੜ੍ਹਾ ਕੇ ਦਿੰਦੇ ਹਨ। ਕਈ ਵਾਰੀ ਲੋਕ ਆਖਦੇ ਹਨ ਕਿ ਗੁਰੂ ਸਾਹਿਬ ਆਪ ਕਰਵਾਉਂਦੇ ਹਨ, ਫਿਰ ਸਾਨੂੰ ਸਜ਼ਾ ਕਿਉਂ?
ਸੰਤ ਮਹਾਂਪੁਰਖਾਂ ਨੇ ਇਹ ਗੱਲ ਬੜੀ ਸੋਹਣੀ ਤਰ੍ਹਾਂ ਸਮਝਾਈ ਹੈ। ਪਹਿਲਾ ਕਦਮ ਸਾਡੀ ਮਰਜ਼ੀ ਦਾ, ਸਾਨੂੰ ਚੰਗਾ ਮਾੜਾ ਸਮਝਣ ਦੀ ਸਮਝ ਦਿੱਤੀ ਹੈ। ਜਿਹੜਾ ਕੰਮ ਅਸੀਂ ਆਪਣੇ ਹੋਸ਼ ਹਵਾਸ ਨਾਲ ਚੁਣਦੇ ਹਾਂ, ਉਹਦੇ ਫਲ ਲਈ ਅਸੀਂ ਆਪ ਜ਼ਿੰਮੇਵਾਰ ਵੀ ਹੁੰਦੇ ਹਾਂ। ਸਿੱਖੀ ਸਾਡੀ ਸਿੱਖਿਆ ਦਿੰਦੀ ਹੈ, ਜੀਵਨ ਵਿੱਚ ਜੋ ਵੀ ਮਿਲਦਾ ਹੈ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਇਸ ਕਰਕੇ ਜਦੋਂ ਵੀ ਤੁਸੀਂ ਗੁਰਬਾਣੀ ਜਪੋ ਜਾਂ ਆਪਣੇ ਦਿਨ ਚੜ੍ਹਦਿਆਂ ਕਿਸੇ ਵੀ ਕੰਮ 'ਚ ਕਾਮਯਾਬੀ ਮਿਲ ਜਾਂਦੀ ਹੈ, ਹਮੇਸ਼ਾ ਇਹ ਕਹੋ ਕਿ ਗੁਰੂ ਸਾਹਿਬ ਨੇ ਕਿਰਪਾ ਕੀਤੀ। ਜੇ ਅਸੀਂ ਹਰ ਪਲ ਗੁਰੂ ਦਾ ਧੰਨਵਾਦ ਕਰੀਏ ਤਾਂ ਗੁਰੂ ਸਾਹਿਬ ਕਦੇ ਵੀ ਆਪਣੇ ਦਰ ਤੋਂ ਖਾਲੀ ਨਹੀਂ ਮੋੜਦੇ। ਜਿਸ ਕਰਕੇ ਇਹੀ ਆਖਦੇ ਆ ਕਿ ਹਮੇਸ਼ਾ ਗੁਰੂ ਦਾ ਸ਼ੁਕਰਾਨਾ ਕਰੋ। ਗੁਰੂ ਦਾ ਸ਼ੁਕਰਾਨਾ ਕਰਨਾ ਸਭ ਤੋਂ ਵੱਡਾ ਕੰਮ ਹੈ। ਜਿੱਥੇ ਸ਼ੁਕਰਾਨਾ ਹੁੰਦਾ ਹੈ, ਉੱਥੇ ਗੁਰੂ ਦੀ ਕਿਰਪਾ ਨਾਲ ਦਰਵਾਜ਼ੇ ਕਿਸਮਤ ਦੇ ਆਪਣੇ ਆਪ ਖੁੱਲ੍ਹਣੇ ਸ਼ੁਰੂ ਹੋ ਜਾਂਦੇ ਹਨ। ਧੰਨ ਧੰਨ ਸਤਿਗੁਰੂ ਨਾਨਕ ਦੇਵ ਪਾਤਸ਼ਾਹ ਜੀ, ਤੁਸੀਂ ਸਾਨੂੰ ਇਹ ਸਰੀਰ ਦਿੱਤਾ, ਸੁਚੱਜਾ ਜੀਵਨ ਬਖਸ਼ਿਆ, ਤੰਦਰੁਸਤੀ ਦਿੱਤੀ, ਰੋਜੀ ਰੋਟੀ ਦਿੱਤੀ, ਪਿਆਰ ਕਰਨ ਵਾਲਾ ਪਰਿਵਾਰ ਦਿੱਤਾ। ਹਰ ਇੱਕ ਸਾਹ ਨਾਲ ਹਰ ਇੱਕ ਪਲ ਲਈ ਤੁਸੀਂ ਜੋ ਵੀ ਬਖਸ਼ਿਆ, ਅਸੀਂ ਸਦਾ ਤੁਹਾਡਾ ਸ਼ੁਕਰਾਨਾ ਕਰਦੇ ਹਾਂ। ਤੁਸੀਂ ਆਪਣੇ ਚਰਨਾਂ ਵਿੱਚ ਨਿਵਾਸ ਦਿਓ, ਮਨ ਵਿੱਚ ਨਾਮ ਵਸਾਓ ਤੇ ਸਾਨੂੰ ਆਪਣੇ ਭਾਣੇ ਵਿੱਚ ਰਹਿਣ ਦੀ ਮੱਤ ਬਖਸ਼ੋ। ਵਾਹਿਗੁਰੂ ਜੀ, ਤੁਸੀਂ ਹੀ ਕਰਤਾਰ ਹੋ, ਅਸੀਂ ਤਾਂ ਸਿਰਫ ਦਾਸ ਹਾਂ, ਸਦਾ ਤੁਹਾਡਾ ਧੰਨਵਾਦ ਕਰਦੇ ਹਾਂ। ਜੇ ਤੁਸੀਂ ਚਾਹੋ ਮੈਂ ਤੁਹਾਡੇ ਲਈ ਗੁਰੂ ਦਾ ਸ਼ੁਕਰਾਨਾ ਕਰਨ ਵਾਲਾ ਇੱਕ ਆਮ ਜਿਹਾ ਬੰਦਾ ਬਣ ਸਕਦਾ ਹਾਂ। ਪੂਰਾ ਕਈ ਵਾਰੀ ਅਸੀਂ ਦਿਨ ਰਾਤ ਬਾਣੀ ਜਪਦੇ ਹਾਂ, ਅਰਦਾਸਾਂ ਬੇਨਤੀਆਂ ਕਰਦੇ ਹਾਂ, ਪਰ ਉਹਨਾਂ ਜਿਹੜੀਆਂ ਕਿਰਪਾ ਸਾਨੂੰ ਮਿਲੀ ਹੁੰਦੀ ਹੈ ਉਹਨਾਂ ਦੀਆਂ ਗਿਣਤੀਆਂ ਮਿਣਤੀਆਂ ਨਹੀਂ ਕਰਦੇ, ਜੋ ਰੋਜ਼ ਸਾਡੀ ਜ਼ਿੰਦਗੀ ਵਿੱਚ ਵਾਹਿਗੁਰੂ ਜੀ ਸਾਨੂੰ ਬੇਹਿਸਾਬ ਦਿੰਦੇ ਹਨ। ਅਸੀਂ ਮੰਗਦੇ ਰਹਿੰਦੇ ਹਾਂ, ਲੈਣ ਵਾਲੀ ਹਥੇਲੀ ਹਮੇਸ਼ਾ ਖੁੱਲ੍ਹੀ ਰੱਖਦੇ ਹਾਂ, ਪਰ ਧੰਨਵਾਦ ਸ਼ੁਕਰਾਨਾ ਕਰਨਾ ਤਾਂ ਭੁੱਲ ਜਾਂਦੇ ਹਾਂ। ਸਾਡਾ ਸਾਹ ਲੈਣਾ ਵੀ ਗੁਰੂ ਦੀ ਰਜ਼ਾ ਵਿੱਚ ਹੈ। ਸਾਡਾ ਸੁਖੀ ਪਰਿਵਾਰ, ਸਾਡੀ ਸਿਹਤਮੰਦ ਸਰੀਰ, ਸਾਡਾ ਘਰ, ਰੋਜੀ ਰੋਟੀ, ਇਹ ਸਾਰਾ ਕੁਝ ਹੀ ਗੁਰੂ ਦੀ ਮਿਹਰ ਵਿੱਚ ਹੈ। ਅਸੀਂ ਅਕਸਰ ਹੀ ਆਖਦੇ ਹਾਂ, ਜਦੋਂ ਤੁਸੀਂ ਗੁਰਬਾਣੀ ਜਪਦੇ ਹੋ, ਪਾਠ ਕਰਦੇ ਹੋ, ਜੋ ਚਾਹੇ japji sahib, sukhmani sahib, ਭਾਵੇਂ ਕੋਈ ਹੋਰ ਪਾਠ, ਉਸ ਤੋਂ ਬਾਅਦ ਇੱਕ ਪਲ ਰੁਕ ਕੇ ਗੁਰੂ ਸਾਹਿਬ ਦਾ ਧੰਨਵਾਦ ਜ਼ਰੂਰ ਕਰਿਆ ਕਰੋ। ਇੱਕ ਜਿਹੜੀ ਅਸੀਂ ਤੁਹਾਨੂੰ ਅੱਜ ਤੁਕ ਦੱਸੀ ਹੈ, ਉਹ ਤੁਕ ਵੀ ਤੁਸੀਂ ਜ਼ਰੂਰ ਪੜ੍ਹਨੀ ਹੈ। ਉਹ ਤੁਹਾਡੇ ਉੱਪਰ, ਤੁਹਾਡੇ ਮਨ ਤੇ, ਘਰ ਉੱਤੇ ਇੱਕ ਲੌਕ ਵਾਂਗ ਲੱਗ ਜਾਵੇਗੀ, ਜਿਸ ਦੇ ਨਾਲ ਤੁਹਾਡੇ ਤੇ ਪੋਜ਼ੀਟਿਵ ਐਨਰਜੀ ਬਣੀ ਰਹੇਗੀ। ਗੁਰੂ ਜੀ ਦਾ ਮਿਹਰ ਭਰਿਆ ਹੱਥ ਹਮੇਸ਼ਾ ਬਣਿਆ ਰਹੇਗਾ। ਆਪਾਂ ਕਿਵੇਂ ਭੁੱਲ ਸਕਦੇ ਹਾਂ? ਜਦੋਂ ਤੱਕ ਪਰਮਾਤਮਾ ਦੀ ਮਿਹਰ ਸਾਡੇ ਤੇ ਰਹਿੰਦੀ ਹੈ, ਅਸੀਂ ਕੋਈ ਵੀ ਇੱਧਰ ਉੱਧਰ ਪਾਸਾ ਨਹੀਂ ਵੱਟ ਸਕਦੇ। ਸਾਡਾ ਮੂੰਹ ਗੁਰਬਾਣੀ ਵੱਲ ਮੁੜਨਾ ਵੀ ਉਹਨਾਂ ਦੀ ਕਿਰਪਾ ਨਾਲ ਹੈ। ਸਾਡੇ ਮਨ ਵਿੱਚ ਨਾਮ ਜਪਣ ਦੀ ਲਗਨ ਵੀ ਉਹਨਾਂ ਦੇ ਹੁਕਮ ਨਾਲ ਆਉਣੀ ਹੈ।
ਜੇਕਰ ਅੱਜ ਅਸੀਂ ਇਹ ਜਿਹੜੀ ਮੇਰੀ ਪਾਈ ਹੋਈ ਵੀਡੀਓ ਜਿਹੜੀ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਜੀ, ਇਹ ਜੇਕਰ ਤੁਸੀਂ ਸੁਣ ਰਹੇ ਹੋ, ਇਹ ਵੀ ਉਹਨਾਂ ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਹੀ ਸੁਣ ਰਹੇ ਹੋ, ਕਿਉਂਕਿ ਜੋ ਮੈਂ ਥੰਬਨੇਲ ਦੇ ਵਿੱਚ ਲਿਖਿਆ ਹੈ ਉਹ ਤੁਹਾਨੂੰ ਜੇਕਰ ਚੰਗਾ ਲੱਗਾ, ਗੁਰਬਾਣੀ ਦੇ ਰਿਲੇਟਡ ਲੱਗਾ, ਤਾਂ ਤੁਸੀਂ ਤਾਂ ਹੀ ਤਾਂ ਸੁਣਨਾ ਸ਼ੁਰੂ ਕੀਤਾ। ਇਸ ਲਈ ਗੁਰਬਾਣੀ ਦੇ ਗੁਰੂ ਦੇ ਹੁਕਮ ਅਨੁਸਾਰ ਹੀ ਸਾਰੇ ਕੰਮ ਕਰਦੇ ਹਾਂ ਜੀ। ਇਹ ਸਭ ਕੁਝ ਗੁਰੂ ਦੇ ਹੁਕਮ ਨਾਲ ਚੱਲਦਾ ਹੈ। ਸਾਡੇ ਵੱਡੇ ਵਡੇਰੇ ਬਚਪਨ ਵਿੱਚ ਕਿਹਾ ਕਰਦੇ ਸੀ, ਹਰ ਵੇਲੇ ਇੱਕ ਗੱਲ ਹੀ ਕਹਿੰਦੇ ਸੀ ਕਿ ਜਿਸ ਵੇਲੇ ਤੇਰੇ ਦਿਲ ਵਿੱਚ ਸ਼ੁਕਰਾਨਾ ਆ ਗਿਆ ਨਾ, ਸਮਝ ਲਓ ਕਿ ਪਰਮਾਤਮਾ ਤੁਹਾਡੀਆਂ ਦੁਆਵਾਂ ਕਬੂਲ ਕਰ ਰਹੇ ਹਨ। ਤੁਸੀਂ ਮੰਗਣ ਵਾਲੇ ਹੋ ਲੱਖਾਂ ਹੋ, ਪਰ ਧੰਨਵਾਦ ਕਰਨ ਵਾਲੇ ਵੀ ਬਣ ਜਾਓ ਤੇ ਨਾਲ ਹੀ ਨਾਲ ਪਰਮਾਤਮਾ ਜੀ ਤੁਹਾਡੇ ਤੇ ਹੋਰ ਜ਼ਿਆਦਾ ਕਿਰਪਾ ਕਰ ਦੇਣਗੇ। ਹਰ ਇੱਕ ਕਦਮ ਤੁਹਾਡਾ ਮਿਹਰ ਨਾਲ ਭਰਿਆ ਹੋਣਾ ਚਾਹੀਦਾ ਹੈ। ਸਾਨੂੰ ਆਪਣੀ ਚਰਨੀ ਲਾਓ, ਪਰਮਾਤਮਾ ਜੀ ਦੇ ਅੱਗੇ ਇਹੀ ਅਰਦਾਸ ਕਰੋ। ਇਹੋ ਸਭ ਤੋਂ ਵੱਡੀ ਦਾਤ ਹੈ ਜਿਹੜੀ ਤੁਸੀਂ ਮੰਗਣੀ ਹੈ। ਜਿਹੜੇ ਵੀ ਕਦਮ ਉਠਾਓ ਉਹ ਤੁਹਾਡੀ ਪਰਮਾਤਮਾ ਜੀ ਰਜ਼ਾ ਵਿੱਚ ਹੀ ਹੋਣ। ਸਾਨੂੰ ਮਾਣ ਹੰਕਾਰ ਤੋਂ ਬਚਾਇਓ, ਸਦਾ ਤੁਹਾਡੇ ਨਾਮ ਵਿੱਚ ਸਾਡਾ ਦਿਲ ਵਸਦਾ ਰਹੇ। ਤੁਸੀਂ ਹਰ ਇੱਕ ਚੀਜ਼ ਦੇ ਲਈ ਕਦਮ ਕਦਮ ਤੇ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਹੈ। ਫਿਰ ਵੇਖਿਓ ਅਰਦਾਸਾਂ ਕਿਉਂ ਨਹੀਂ ਸੁਣੀਆਂ ਜਾਂਦੀਆਂ। ਪਰ ਅਸੀਂ ਸੋਚਦੇ ਹਾਂ ਅਸੀਂ ਮਿਹਰ ਲਈ ਕਿੰਨੀ ਵਾਰ ਧੰਨਵਾਦ ਕਰੀਏ, ਜਿਹੜੀ ਮਿਹਰ ਪਹਿਲਾਂ ਹੀ ਹੋ ਰਹੀ ਹੈ। ਸਾਡਾ ਜਿਉਣਾ, ਸਾਡੀ ਰੋਜ਼ ਦੀ ਰੋਟੀ, ਸਾਡਾ ਮਨ ਦਾ ਸ਼ਾਂਤ ਰਹਿਣਾ, ਇਹ ਸਭ ਪਰਮਾਤਮਾ ਜੀ ਦੀ ਨਜ਼ਰ ਵਿੱਚ ਹੀ ਤਾਂ ਚੱਲ ਰਿਹਾ ਹੈ। ਗੁਰੂ ਦੇ ਪਾਠ ਕਰਨ ਦੇ ਨਾਲ ਭਰੋਸਾ, ਵਿਸ਼ਵਾਸ ਤੇ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਇਹ ਤਿੰਨ ਚੀਜ਼ਾਂ ਜ਼ਿੰਦਗੀ ਵਿੱਚ ਅਪਣਾ ਲਓ ਤਾਂ ਪਰਮਾਤਮਾ ਜੀ ਉਸੇ ਵੇਲੇ ਹੀ ਤੁਹਾਡੀਆਂ ਅਰਦਾਸਾਂ ਪੂਰੀਆਂ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।